ਗੁਰਨਾ ਸਰਦਾਰਤੀ ਰਾਜ ਸਿੰਘ ਜੀ ਸਾਡੇ ਘਰ ਅਜ ਤੋਂ ਤਿੰਨ ਰੀਨਾਂ ਰੇਟ ਕਿੰਤਾ ਜੀ ਦੋ ਰੀਸ ਤੋਂ ਪਹਿਲਾਂ ਪੰਜ ਬੰਦੇ ਕੱਲ੍ਹ ਆਜ ਤੋਂ ਤੇ ਆਏ ਜੀ ਲਗਭਗ 2 ਵਜੇ ਤੇ ਬੂਆ ਖਲਵਾ ਕੇ ਤੇ ਮੈਨੂੰ ੱਤਕਾ ਮਾਰ ਕੇ ਸੁੱਟ ਕੇ ਪੇਸਟਰ ਮਿਲ ਦਿੱਤਾਣ ਲਿਆ ਤੇ ਮੇਰੀ ਸ਼੍ਰੀਮਤੀ ਦਾ ਉਹਨਾਂ ਨੇ ਮੇਹਰ ਕੱਪੜੇ ਨਾਲ ਬੰਦ ਕਰ ਲਿਆ ਤੇ ਸਾਡੇ ਤੇ ਇਸ ਤਰ੍ਹਾਂ ਘਟਨਾ ਵਾਪਰੀ ਜਿੱਤੀ ਜੀ ਯਾਰ ਤੇ ਕਿਸ ਦੇ ਨਾਲ ਆਏ ਆ ਇਹ ਲੁੱਟ ਮਾ ਲੁੱਟਣ ਲਈ ਨਹੀਂ ਆਉਂਦੇ ਤੁਹਾਨੂੰ ਕੋ ਉਹਨਾਂ ਨੇ ਮੰਨ ਕੀਤੀ ਤੁਹਾਡੇ ਕੋਲ ਇਹੋ ਲੁੱਟ ਨਹੀਂ ਆਉਂਦੀ ਜੀ ਚਾਹੁੰਦੇ ਆ ਕਿ ਜੋ ਕੁਝ ਇਹਨਾਂ ਤੋਂ ਲੈ ਜਾਈਏ ਤੇ ਫਿਰ ਗਏ ਕਿਤਰਾ ਰੋਲਾ ਪਾਇੰਤੇ ਤੇ ਰੋਲਾ ਪਾਇੰਤੇ ਜਦੋਂ ਰੋਲਾ ਪਾਇਆ ਤੇ ਰੋਜੀ ਗੱਡੀ ਤੇ ਆਲਟੋ ਤੇ ਹੀ ਦੋ ਜਣੇ ਅੰਦਰ ਹੀ ਇੱਕ ਬਾਹਰ ਉਹਨਾਂ ਨੂੰ ਅਗਵਾਈ ਕਰਦਾ ਸੀ ਦੋ ਜਣੇ ਅੰਦਰ ਹੀ ਇੱਕ ਪੰਜਵਾ ਬਾਹਰ ਅਗਵਾਈ ਕਰ ਰਿਹਾ ਸੀ ਮਤਲਬ ਕਿ ਤੁਸੀਂ ਸਮਝਿਆ ਵੀ ਕੋਈ ਘਟਨਾ ਹੋ ਹੀ ਸਕਦੀ ਹੈ। ਇਹ ਘਟਨਾ ਜੀ ਜਦੋਂ ਮੈਨੂੰ ਥੱਲੇ ਸੁੱਟ ਲਿਆ ਤੇ ਉੱਤੇ ਪਿਸਟਨ ਤਾਲ ਲਿਆ ਤੇ ਇਸ ਤੋਂ ਬਾਅਦ ਕੀ ਜੀ ਹੋਰ ਹੋ ਸਕਦਾ। ਮੇਰਾ ਨਾਮ ਰਮਨਦੀਪ ਸਿੰਘ ਜੀ ਮੈਂ ਖੇਤੀਬਾੜੀ ਵਿਕਾਸ ਅਫਸਰ ਹਲਟੋਈ ਮੇਰੀ ਗੋਸਟੀ ਹੈ ਤੇ ਕੱਲ ਤਕਰੀਬਨ 2:30 ਤੋਂ 2 ਵਜੇ ਇਹ ਘਟਨਾ ਸਾਡੇ ਘਰ ਵਾਪਰੀ ਹੈ। ਉਹਨਾਂ ਨੇ ਆ ਕੇ ਪਹਿਲਾਂ ਬੂਆ ਖੜਕਾਇਆ ਇਹਨਾਂ ਤੋਂ ਕਿਸੇ ਘਰ ਬਾਰੇ ਜਾਣਕਾਰੀ ਮੰਗੀ। ਉਹਨਾਂ ਉਸ ਦਿਨ ਇਹ ਅੰਦਾਜ਼ਾ ਲਾ ਲਿਆ ਵੀ ਦੋ ਹੀ ਬਜ਼ੁਰਗ ਨੇ ਘਰ ਉੱਤ ਜੀ ਕਰੀ 5 ਮਿੰਟ ਬਾਅਦ ਆ ਕੇ ਉਹਨਾਂ ਨੇ ਪਿਸਤੌਲ ਥਾੜ ਕੇ ਇਹਨਾਂ ਨੂੰ ਧੱਕਾ ਮਾਰ ਲਿਆ ਮਾਤਾ ਜੀ ਦਾ ਮੂੰਹ ਉਹਨਾਂ ਨੇ ਵਗ ਲਿਆ ਜਦੋਂ ਉਹਨਾਂ ਨੇ ਰੌਲਾ ਪਾਇਆ ਮੈਂ ਕੁਦਰਤੀ ਉਦੋਂ ਆਇਆ ਹੀ ਸੀ ਘਰ ਸੀ ਜਦੋਂ ਮੈਂ ਬਾਹਰ ਆਇਆ ਤੇ ਉਹ ਰੌਲਾ ਦੀ ਬਾਤ ਸੁਣ ਕੇ ਆਲਟੋ ਗੱਡੀ ਚ ਪੰਜਾਂ ਨੇ ਉਹ ਭੱਜ ਗਏ ਜੀ ਫਿਰ ਉਸ ਤੋਂ ਬਾਅਦ ਅਸੀਂ 112 ਤੇ ਇਤਲਾਹ ਦਿੱਤੀ ਤੇ ਉਸ ਤੋਂ ਬਾਅਦ ਚਲੋ ਮੁਸਲਾ ਵੀ ਵਧੀਆ ਹੀ ਰਿਸਪੌਂਸ ਲਿਆ ਜੀ ਐਸਐਸਪੀ ਸਾਹਿਬ ਤਰਨਤਰੰ ਦਾ ਉਹਨਾਂ ਨੇ ਉਸੇ ਵੇਲੇ ਉਧਰ ਨਹੀਂ ਕਾਲੀ ਐਫਆਈਆਰ ਦਰਜ ਕਰਾ ਕੇ ਅਗਲੀ ਰੀ ਕਾਰਵਾਈ ਉਹਨਾਂ ਨੇ ਸ਼ੁਰੂ ਕਰਵਾ ਦਿੱਤੀ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਟ੍ਰੇਸ ਕਰਾਂਗੇ ਉਹਨਾਂ ਬੰਦੇ ਉੱਥੇ ਸੀ ਕੀ ਮੰਨ ਕਰਦੇ ਤੇ ਕੀ ਇੱਥੇ ਤੁਹਾਨੂੰ ਖਤਰਾ ਨਹੀਂ ਹਾਂਜੀ ਪਹਿਲਾਂ ਵੀ ਸਾਡੇ ਘਰ ਨੂੰ ਟਾਰਗੇਟ ਕੀਤਾ ਗਿਆ ਤਿੰਨ ਮਰੀਜ਼ ਹੀ ਐਰ ਕੀ ਤੇ ਇਹਨਾਂ ਨੇ ਅਟੈਕ ਹੀ ਕਰ ਦਿੱਤਾ ਆ ਕੇ ਤੇ ਬਾਕੀ ਟ੍ਰੇਸ ਕਰਨਾ ਚਾਹੀਦਾ ਜੀ ਜੇ ਹੋਣਾ ਟ੍ਰੇਸ ਹੋਏ ਸਾਡਾ ਨੁਕਸਾਨ ਕਰਨਗੇ ਜਾਂ ਜਿਸ ਤਰ੍ਹਾਂ ਇਹ ਤਰੇ ਫਿਰਦੇ ਆ ਇਲਾਕੇ ਚ ਕਿਸੇ ਵੀ ਪਰਿਵਾਰ ਦਾ ਨੁਕਸਾਨ ਕਰਨ। ਪੱਟੀ ਵਿੱਚ ਅਕਸਰ ਵੇਖਿਆ ਜਾਂਦਾ ਹੈ ਕਿ ਹੋਈਏ ਘਟਨਾਵਾਂ ਚ ਕਾਫੀ ਵੱਧ ਹੈ। ਕੀ ਕਹਿਣਾ ਮੰਗ ਕਰੋਗੇ ਪੁਲਿਸ ਕੋਲ ਜਾਂ ਸਰਕਾਰ ਕੋਲ? ਸਾਡੀ ਸਰਕਾਰ ਕੋਲ ਇਹੋ ਮੰਗ ਹੈ ਜੀ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾਵੇ। ਲੋਕ ਆ ਜਿਹੜੇ ਉਹ ਆਪਣੇ ਘਰਾਂ ਚ ਹੀ ਬੰਦੀ ਬਣ ਗਏ ਆ। ਪਰ ਆ ਜੀ ਅਸੀਂ ਇਹ ਬੀਡੀਆਂ ਦੇ ਹੁੰਦੇ ਆ ਬਜ਼ੁਰਗ ਮਾਪਿਓ ਘਰ ਆ ਸਾਨੂੰ ਪੁੱਛੇ ਵੀ ਚਿੰਤਾ ਰਹਿਣ ਲੱਗ ਪਈ ਆ ਕਿ ਕੋਈ ਸਾਡੇ ਪਰਿਵਾਰ ਨਾਲ ਕੋਈ ਘਟਨਾ ਨਾ ਘਟਦੀ। ਸੋ ਇਹੋ ਹੀ ਬੇਨਤੀ ਆ ਵੀ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾਵੇ ਜੋ ਲੋਕ ਆ ਆਪਣੇ ਵਧੀਆ ਤਰੀਕੇ ਨਾਲ ਜ਼ਿੰਦਗੀ ਬਤੀਤ ਕਰ ਸਕਣ ਤੇ ਜਿਹੜੇ ਬੰਦੇ ਆ ਇਹਨਾਂ ਕੋਈ ਧਮਕੀ ਨਹੀਂ ਦਿੱਤੀ ਤੁਹਾਡੇ ਬੰਦੇ ਨੂੰ ਇਹ ਇਹਨਾਂ ਨੇ ਜੀ ਇਹ ਲੁੱਟਣ ਦੀ ਨਾਲ ਹੀ ਆਏ ਜੀ ਜਿਵੇਂ ਮਾਦਾ ਜੀ ਦਾ ਇਹਨਾਂ ਨੇ ਮੂੰਹ ਵੱਲ ਲਿਆ ਸੀ ਉਹਨਾਂ ਦੀ ਪਿਸਤੌਲ ਤਾਂ ਨਹੀਂ ਡੀਪ ਲਈ ਫਿਰ ਇਹਨਾਂ ਦੀ ਅਗਲੀ ਮੰਗ ਇਹੋ ਹੀ ਹੋਣੀ ਸੀ ਵੀ ਜੋ ਵੀ ਹੈਗਾ ਸਾਨੂੰ ਦੇ ਦੋ ਮਤਲਬ ਜਦੋਂ ਇਹਨਾਂ ਨੇ ਰੌਲਾ ਪਾਇਆ ਵੇਖਿਆ ਵੀ ਇਹ ਘਰ ਹੋ ਨਹੀਂ ਬੰਦੇ ਆ ਗਏ ਉਹ ਫਿਰ ਭੱਜ ਗਏ ਜੀ ਕੁਝ ਨਾਮ ਆਵਦਾ ਦਰਜ ਕਰ ਲਿਆ ਹਾਂਜੀ ਐਫ ਆਈ ਆਰ ਦਰਜ ਕਰਨੀ ਕਿੰਨੇ ਲੋਕਾਂ ਖਿਲਾਫ ਉਹਨਾਂ ਨੇ ਅਨਪਛਾਤੇ ਲੋਕਾਂ ਖਿਲਾਫ ਕੀਤੀ ਪੰਜ ਪੰਜ ਦੇ ਖਿਲਾਫ ਪੰਜ ਦੇ ਖਿਲਾਫ ਹਾਂਜੀ ਹਾਂਜੀ ਤੇ ਹੁਣ ਪੁਲਿਸ ਕਰ ਰਹੀ ਹੈ ਅਗਲੀ ਅਮਚ ਲਿਆ ਰਹੀ ਹੈ ਹਾਂਜੀ ਲਿਆ ਰਹੀ ਸੀ ਯਾਰ